ਗੁਰਦਾਸਪੁਰ ਦੇ ਪਿੰਡ ਹੀਰ ਵਿੱਚ ਛੁੱਟੀ ਆਏ ਫੌਜ ਦੇ ਜਵਾਨ ਦੀ ਸੜਕੀ ਹਾਦਸੇ ਵਿੱਚ ਮੌਤ ਹੋ ਗਈ ਅਤੇ ਉਸ ਦਾ ਛੋਟਾ ਬੱਚਾ ਜ਼ਖਮੀ ਹੋ ਗਿਆ। ਜਵਾਨ ਅਰਜੁਨ ਸਿੰਘ 155 ਇਨਫੈਂਟਰੀ ਟੀਏ ਜੈਕ ਰਾਈਫਲ ਵਿੱਚ ਤੈਨਾਤ ਸੀ ਅਤੇ ਇਸ ਵਕਤ ਜੰਮੂ ਦੇ ਰਜੌਰੀ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ ਅਤੇ 15 ਦਿਨ ਦੀ ਛੁੱਟੀ ਆਇਆ ਹੋਇਆ ਸੀ ਤੇ ਬੀਤੇ ਕੱਲ੍ਹ ਉਹ ਘਰ ਤੋਂ ਕਿਸੇ ਨਿੱਜੀ ਕੰਮ ਲਈ ਨਿਕਲੇ ਅਤੇ ਵਾਪਸ ਆਉਂਦੇ ਸਮੇਂ ਇੱਕ ਟਰਾਲੀ ਦੀ ਸਾਈਡ ਵੱਜਣ ਕਾਰਨ ਉਹ ਸੜਕ ਤੇ ਡਿੱਗ ਗਏ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਅੱਜ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦੇ ਜੱਦੀ ਪਿੰਡ ਵਿਖੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ।
155 TA battalion Jack rifle की थी और साहब हमारे छुट्टी आए थे, पहले भी एक महीने आए थे, उसके बाद 20 दिन और बढ़ाई थी साहब ने किसी काम की वजह से। तो कल हमें भी शाम को पता चला कि कुछ घटना घट गई है साहब के साथ, तो जिस वजह से हम आज सुबह हमें आना पड़ा आज। तो हमारे साथ तो साहब के बहुत अच्छे लिंक थे, बहुत बढ़िया काम थे, सब जगह काम करते थे, ऐसी वैसी कोई बात नहीं थी किसी का। तो बाकी तो किसी के ऊपर कोई जोर चलता नहीं इस काम में। जो हुआ होगा, जो जिस काम से हुई है बात, वो हो ही रहेगी। बाकी आपके सामने ही है, जैसे है चल रहा, चलने दे।
कौन सी यूनिट में काम करते थे सर?
155 infantry battalion TA Jack rifle.
इस टाइम ड्यूटी कहाँ थी इनकी?
इनके इस टाइम ड्यूटी थी रजौरी में।
ਮੇਰਾ ਨਾਮ ਐਕਸ ਹੌਲਦਾਰ ਚਰਨਜੀਤ ਸਿੰਘ, ਜੋ ਸੂਬੇਦਾਰ ਅਰਜਨ ਸਿੰਘ ਹੈ, ਇਹ ਮੇਰਾ ਸਾਂਢੂ ਸੀ। ਇਹ 155 ਇਨਫੈਂਟਰੀ ਬਟਾਲੀਅਨ TA Jack rifle ਦੇ ਸਰਵਿਸ ਕਰਦੇ ਸੀ, ਰਜੌਰੀ ਵਿੱਚ ਤੈਨਾਤ ਸੀ। छुट्टी आ रखे है पहला 15-20 दिन, थोड़ा घर में उन्होंने काम लगा रखा था, काम पूरा नहीं हुआ तो उसने बात किया यूनिट में कि छुट्टी और बढ़ाना। मैं जम्मू जाके ट्रांजिट का मैं रिपोर्ट किया, उधर से छुट्टी लेके 3-4 दिन है वापस आए ने। कल शाम को मेरे से बात हुआ उनकी कि मैं बोला, ਕੀ ਹਾਲ ਚਾਲ ਹੈ? ਕਹਿੰਦਾ ਠੀਕ ਹੈ। उसके बाद 15-20 मिनट फोन आया मेरे को कि उसका एक्सीडेंट हुआ है, कि हाँ, उस हॉस्पिटल में पहुंचो। जब दोबारा उसी टाइम 5 मिनट फोन आ गया, कहते भी घर में पहुंचो, एक्सपायर हो गया।
ਕਿੱਥੇ ਹੋਇਆ ਸਰ ਇਹਨਾਂ ਦਾ ਐਕਸੀਡੈਂਟ?
ਇਹ ਸਰ ਜੌੜੇ ਤੋਂ ਹੀਰਾਂ ਨੂੰ ਗਰਮੇ ਆ ਰਹੇ ਥੇ ਤੇ ਰਸਤੇ में ਆਣ ਕੇ ਮੋਟਰ ਟਰੈਕਟਰ ਟਰਾਲੀ ਗਏ, अनपछाते थे, जो कि बहुत गलत स्पीड से चला रहे थे। इनको साइड मार के जो मौके ਤੇ ਗਿਰ ਗਏ। ਨਾਲ ਬੱਚਾ ਸੀ ਔਰ ਨਾਲ ਸੂਬੇਦਾਰ ਅਰਜਨ ਸਿੰਘ ਜੀ ਸੀ। ਇਹਨਾਂ ਨੂੰ ਟਰਾਲੀ ਨੇ ਟੱਕਰ ਮਾਰੀ, ਦੋਨੇ ਜ਼ਮੀਨ ਕੇ ਗਿਰ ਗਏ। बच्चे के भी घुटने में काफ़ी चोट लगे है, जो 14-15 स्टिच लगे है और इनके अर्जन सिंह के सिर में ज़्यादा चोट लगी है। ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਯੂਨਿਟ ਨੂੰ ਘਾਟਾ, ਇਹ ਕਦੇ ਵੀ ਪੂਰਾ ਹੋਣ ਵਾਲਾ ਨਹੀਂ ਆ। ਮੈਂ ਆਪਣੀ ਫੌਜ ਜੋ ਯੂਨਿਟ ਦੇ ਕੱਲ ਰਾਤ 2IC ਸਾਹਿਬ से बात हुआ ਮੇਰਾ, SM ਸਾਹਿਬ से बात हुआ, ਉਹ ਕਹਿੰਦੇ ਵੀ ਹਾਂ, ਜੋ ਹੋ ਗਿਆ ਠੀਕ ਆ, ਜੋ ਬਣਦਾ ਸਨਮਾਨ ਆ ਅਸੀਂ इनको ਦੇਵਾਂਗਾ। सुबह आपके पास आदमी पहुंच गए। ਸਵੇਰੇ पाँच छः JCO और जवान 15-20 आदमी, काफ़ी जवान जो इधर पहुंच गया, काफ़ी हेल्प उन्होंने अपनी कागजी कार्रवाई की है। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ, ਬਹੁਤ ਜ਼ਿਆਦਾ ਗਹਿਰਾਈ ਤੱਕ, ਇਹ ਕਦੇ ਪੂਰਾ ਹੋਣ ਵਾਲਾ ਨਹੀਂ ਆ। ਮੈਂ ਉਮੀਦ ਕਰਦਾ ਸਰਕਾਰ ਕਿ ਵੀ ਸਾਨੂੰ ਤਰਸ ਦੇ ਆਧਾਰ ਤੇ ਦੋ ਬੱਚੇ ਆਪਣੀ ਵਿੱਦਿਆ ਪੂਰੀ, ਪੜ੍ਹਾਈ ਪੂਰੀ ਕਰ ਲੈਂਦੇ ਹੈ, ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਨ, ਲਿਖਤੀ ਰੂਪ ਵਿੱਚ ਸਾਨੂੰ ਦੇਣ, ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਉਹ ਵਧੀਆ ਖੁਸ਼ਹਾਲ ਹੋ ਸਕੇ, ਨਹੀਂ ਤੇ ਇੱਦਾਂ ਬਹੁਤ ਹੀ ਮੁਸ਼ਕਲ ਹੋ ਜਾਏਗੀ ਸਾਨੂੰ। ਮੈਂ ਸਰਕਾਰ ਅਗਾੜੀ ਇਹ ਦੁਬਾਰਾ ਅਪੀਲ ਕਰਾਂਗਾ, ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਗੇ ਅਰਦਾਸ ਬੇਨਤੀ ਕਰਾਂਗਾ ਉਹਨਾਂ ਅੱਗੇ ਵੀ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਅਫਜ਼ਾਈ ਆਣ ਕੇ ਉਹਨਾਂ ਨੂੰ ਘਰ ਆਣ ਕੇ ਜ਼ਰੂਰ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
India Crime News, जुल्म के खिलाफ जंग। आप देख रहे हैं India Crime News.